ਜੈ ਸ਼੍ਰੀ ਰਾਮ। ਅਸੀਂ ਬੜੇ ਦਿਨਾਂ ਤੋਂ ਦੇਖ ਰਹੇ ਹਾਂ ਕਿ ਪੰਜਾਬ ਦਾ ਜਿਹੜਾ ਮਾਹੌਲ ਹੈ, ਉਹ ਬਹੁਤ ਹੀ ਖਤਰਨਾਕ ਹੁੰਦਾ ਜਾ ਰਿਹਾ ਹੈ। ਪਿਛਲੇ ਦਿਨੀਂ ਇੱਕ ਹਿੰਦੂ ਕੁੜੀ ਕੰਚਨ ਕੁਮਾਰੀ ਉਰਫ ਕਮਲ ਕੌਰ ਦਾ ਮਰਡਰ ਹੋ ਜਾਂਦਾ ਹੈ। ਮਰਡਰ ਕਰਨ ਤੋਂ ਬਾਅਦ ਜਿਹੜੇ ਬੰਦੇ ਮਰਡਰ ਕਰਦੇ ਨੇ, ਅੰਮ੍ਰਿਤ ਸਿੰਘ ਪਾਲ ਮਹਿਰੋ ਵਰਗੇ, ਉਹ ਸ਼ਰੇਆਮ ਚੈਲੰਜ ਕਰਦੇ ਨੇ ਵੀ ਹਾਂ, ਅਸੀਂ ਮਾਰਿਆ ਹੈ। ਇਹ ਦੇਖੋ, ਸਾਡੀ ਪੰਜਾਬ ਪੁਲਿਸ ਨੂੰ, ਪੰਜਾਬ ਸਰਕਾਰ ਨੂੰ, ਸਾਡੇ ਇੰਟੈਲੀਜੈਂਸ ਨੂੰ, ਸਾਰੇ ਸਮਾਜ ਨੂੰ ਇੱਕ ਇਹ ਬਹੁਤ ਵੱਡੀ ਚੁਣੌਤੀ ਹੈ ਕਿ ਅੱਜ ਤੱਕ ਕਦੇ ਵੀ ਇਸ ਤਰ੍ਹਾਂ ਨਹੀਂ ਹੋਇਆ ਕਿ ਕੋਈ ਬੰਦਾ ਕਤਲ ਕਰਕੇ ਕਹੇ ਵੀ ਮੈਂ ਕੀਤਾ, ਮੈਂ ਪੰਜ ਸੱਤ ਕਤਲ ਹੋਰ ਕਰਾਂਗਾ। ਬਹੁਤ ਮਾੜੀ ਗੱਲ ਹੈ। ਦੇਖੋ, ਸੋਸ਼ਲ ਮੀਡੀਆ ਦੇ ਉੱਪਰ ਬੇਸ਼ੁਮਾਰ ਬਲੂ ਫਿਲਮਾਂ ਪਈਆਂ ਨੇ, ਬੇਸ਼ੁਮਾਰ ਵੈਦ ਸੈਕਸ ਦੀਆਂ ਦਵਾਈਆਂ ਵੇਚ ਰਹੇ ਨੇ। ਜਿਹੜੀ ਭਾਸ਼ਾ ਉਹਨਾਂ ਦੇ ਵਿੱਚ ਇਸਤੇਮਾਲ ਕੀਤੀ ਜਾਂਦੀ ਹੈ, ਜੋ ਅਸ਼ਲੀਲਤਾ ਉਹਨਾਂ ਦੁਆਰਾ ਫੈਲਾਈ ਜਾਂਦੀ ਹੈ, ਉਸ ਨੂੰ ਜੜ੍ਹ ਨੂੰ ਰੋਕਣ ਦੀ ਲੋੜ ਹੈ। ਇਹ ਤਾਂ ਐਕਟਰਸ ਨੇ, ਇਹ ਕੁੜੀਆਂ ਤਾਂ ਐਕਟਿੰਗ ਕਰਦੀਆਂ ਨੇ, ਆਪਣਾ ਪੇਟ ਪਾਲਦੀਆਂ ਨੇ, ਆਪਣੇ ਪਰਿਵਾਰ ਦਾ ਪੇਟ ਪਾਲਦੀਆਂ ਨੇ। ਮੈਂ ਉਸ ਨੂੰ ਬਿਲਕੁਲ ਕਲੀਅਰ ਸ਼ਬਦਾਂ ਦੇ ਵਿੱਚ ਕਹਿਣਾ ਚਾਹੁੰਦਾ ਕਿ ਤੇਰੀ ਇਹ ਬੇਵਕੂਫੀ ਕਰਕੇ, ਤੇਰੀ ਇਸ ਹਰਕਤ ਕਰਕੇ ਸਮੂਹ ਸਿੱਖ ਸਮਾਜ ਦੀ ਬਦਨਾਮੀ ਤੂੰ ਕਰਵਾ ਰਿਹਾ ਹੈ। ਸਿੱਖ ਸਮਾਜ ਕਦੇ ਵੀ ਕਿਸੇ ਨੂੰ ਭੈਣ ਕਹਿ ਕੇ ਉਸ ਦਾ ਕਤਲ ਨਹੀਂ ਕਰਦਾ। ਸਿੱਖ ਸਮਾਜ ਹਮੇਸ਼ਾ ਕਿਸੇ ਵੀ ਜਾਤ ਦਾ ਹੋਵੇ, ਉਸ ਦੀ ਰੱਖਿਆ ਕਰਨ ਦੇ ਲਈ ਬਣਿਆ ਹੋਇਆ ਹੈ। ਤੇਰੇ ਦੀ ਤਰ੍ਹਾਂ ਨਹੀਂ ਹੈਗਾ ਕਿ ਤੂੰ ਇੱਕ ਪਾਸੇ ਤਾਂ ਉਹਨੂੰ ਭੈਣ ਕਹਿੰਦਾ, ਤੂੰ 1.5 ਲੱਖ ਦੀ ਮਦਦ ਵੀ ਕੀਤੀ ਉਸ ਦੀ, ਫਿਰ ਤੂੰ ਧੋਖੇ ਨਾਲ ਲਿਜਾ ਕੇ ਉਸ ਦਾ ਕਤਲ ਕੀਤਾ। ਕਿ ਇਹ ਪੰਜਾਬ ਦੇ ਲਈ ਇੱਕ ਬਹੁਤ ਮਾੜਾ ਸੰਦੇਸ਼ ਹੈ। ਕੋਈ ਵੀ ਨਹੀਂ ਚਾਹੁੰਦਾ, ਕੋਈ ਪਰਿਵਾਰ ਨਹੀਂ ਚਾਹੁੰਦਾ, ਕੋਈ ਪੰਜਾਬੀ ਨਹੀਂ ਚਾਹੁੰਦਾ ਕਿ ਸੋਸ਼ਲ ਮੀਡੀਆ ਦੇ ਉੱਪਰ ਅਸ਼ਲੀਲਤਾ ਪਰੋਸੀ ਜਾਵੇ, ਬਲੂ ਫਿਲਮਾਂ ਆਉਣ, ਸੈਕਸ ਦੀਆਂ ਦਵਾਈਆਂ ਆਉਣ ਸੋਸ਼ਲ ਮੀਡੀਆ ਦੇ ਉੱਪਰ। ਉਹ ਇਸ ਤੋਂ ਜ਼ਿਆਦਾ ਗੰਦ ਹੈ। ਇਹਨੇ ਕੁੜੀ ਨੇ ਕੀ ਕੀਤਾ ਹੋਊਗਾ? ਚੁੰਨੀ ਚੱਕਤੀ ਹੋਊਗੀ, ਕਿਤੋਂ ਝੱਗਾ ਚੱਕ ਕੇ ਦਿਖਾਤਾ ਹੋਊਗਾ। ਇਹਨੇ ਤਾਂ ਕੁਝ ਵੀ ਨਹੀਂ ਕੀਤਾ। ਜੋ ਅਸ਼ਲੀਲਤਾ ਕਿਤੇ ਸਮਾਜ ਦੇ ਉੱਪਰ ਪਈ ਹੈ, ਉਸ ਨੂੰ ਮਾਰੋ ਗੋਲੀ ਜਾ ਕੇ, ਫੇਸਬੁੱਕ ਵਾਲੇ ਨੂੰ ਮਾਰੋ, ਇੰਸਟਾਗ੍ਰਾਮ ਵਾਲੇ ਨੂੰ ਗੋਲੀ ਜਾ ਕੇ। ਇਹਦੇ ਨਾਲ ਥੋੜ੍ਹਾ ਬੰਦ ਹੋ ਜਾਊਗਾ।
ਇਹ ਚੀਜ਼ਾਂ ਤਾਂ ਜਿਹੜੀਆਂ ਪ੍ਰਸਿੱਧ ਐਕਟਰਸ ਨੇ, ਸਾਡੀਆਂ ਹਿੰਦੀ ਐਕਟਰਸਾਂ ਹੋਰ ਹੈ, ਉਹ ਵੀ ਇੰਨਾ ਕੁ ਹਾਸੀ ਮਜ਼ਾਕ ਜਾਂ ਕੁਝ ਕਮੇਡੀ ਜਿਹੜੀ ਹੈ ਉਹ ਕਰਦੀਆਂ ਨੇ ਕਹਿੰਦਾ। ਉਹਨਾਂ ਨੂੰ ਸਮਝਾਇਆ ਵੀ ਜਾ ਸਕਦਾ, ਲੀਗਲ ਵੇ ਵੀ ਹੈ ਵੀ ਉਹਨਾਂ ਦੀ ਅਸੀਂ ਕੰਪਲੇਂਟ ਕਰ ਦਈਏ, ਅਗਰ ਉਹ ਸਾਡੇ ਸਮਾਜ ਤੋਂ ਬਾਹਰ ਜਾ ਕੇ ਕੁਝ ਕਰ ਰਹੀਆਂ ਨੇ। ਫਿਰ ਅੰਮ੍ਰਿਤਪਾਲ ਮਹਿਰੋ, ਤੂੰ ਸੁਪਰੀਮ ਨਹੀਂ ਹੈ? ਤੂੰ ਉਹਦੀ ਕਦੇ ਕੰਪਲੇਂਟ ਕੀਤੀ ਅਕਾਲ ਤਖਤ ਸਾਹਿਬ ਤੇ ਕਿ ਇਹ ਕੌਰ ਨਾਂ ਦਾ ਇਸਤੇਮਾਲ ਕਰ ਰਹੀ ਹੈ, ਇਹ ਅਸ਼ਲੀਲਤਾ ਫੈਲਾ ਰਹੀ ਹੈ? ਕਦੇ ਐਸਜੀਪੀਸੀ ਨੂੰ ਕੰਪਲੇਂਟ ਕੀਤੀ? ਆਪਾਂ ਸ਼ਿਕਾਇਤ ਤਾਂ ਕਿਤੇ ਕੀਤੀ ਨਹੀਂ। ਇਸ ਤੋਂ ਇਹ ਸਮਝ ਆਉਂਦਾ ਸਾਨੂੰ ਵੀ ਤੈਨੇ ਫਿਰੌਤੀ ਲੈਣ ਦਾ ਧੰਦਾ ਬਣਾਇਆ ਹੋਇਆ ਵੀ ਇਹਨਾਂ ਇਨਫਲੂਐਂਸਰਾਂ ਨੂੰ, ਜਿਹੜੇ YouTube ਤੇ ਇੰਸਟਾਗ੍ਰਾਮ ਤੇ ਪੋਸਟਾਂ ਪਾਉਂਦੇ ਨੇ, ਉਹਨਾਂ ਤੋਂ ਡਰਾ ਧਮਕਾ ਕੇ ਤੂੰ ਪੈਸੇ ਲੈਣ ਦਾ ਕੰਮ ਕਰਦਾ, ਹੋਰ ਤੇਰਾ ਕੋਈ ਮੋਟਿਵ ਨਹੀਂ ਹੈਗਾ। ਫਿਰ ਤੂੰ ਆਪਣੇ ਆਪ ਨੂੰ ਯੋਧਾ ਕਹਿੰਦਾ, ਤੈਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਤੂੰ ਆਪਦੇ ਭਾਈ ਨੂੰ, ਇੱਕ ਉਹਦੇ ਦੋਸਤ ਨੂੰ ਇੱਥੇ ਅੰਦਰ ਕਰਾ ਕੇ, ਆਪਦੇ ਪਿਓ ਨੂੰ, ਆਪਦੀ ਮਾਂ ਨੂੰ, ਆਪਦੀ ਭੈਣ ਨੂੰ ਇੱਥੇ ਅੰਦਰ ਕਰਵਾ ਕੇ ਆਪ ਤੂੰ ਦੁਬਈ ਭੱਜ ਗਿਆ। ਜੇ ਤੂੰ ਵਾਕਈ ਯੋਧਾ ਸੀਗਾ, ਹਾਂਜੀ, ਤਾਂ ਰਹਿੰਦਾ ਇੱਥੇ ਪੰਜਾਬ ਦੇ ਵਿੱਚ, ਪੰਜਾਬ ਦੇ ਵਿੱਚ ਰਹਿ ਕੇ ਪੰਜਾਬ ਪੁਲਿਸ ਨੂੰ ਚੈਲੰਜ ਕਰਦਾ। ਫਿਰ ਅਸੀਂ ਦੇਖਦੇ ਵੀ ਪੰਜਾਬ ਪੁਲਿਸ ਤੇਰੇ ਤੇ ਮਿਹਰਬਾਨ ਹੈ, ਤੈਨੂੰ ਛੱਡਦੀ ਹੈ ਕਿ ਤੈਨੂੰ ਫੜਦੀ ਹੈ। ਮੇਰਾ ਸਮਾਜ ਨੂੰ ਇਹੀ ਇੱਕ ਮੈਸੇਜ ਹੈ, ਔਰ ਜਿਹੜੀਆਂ ਵੀ ਕੁੜੀਆਂ ਕਹਿੰਦਾ ਇਹ ਕੰਮ ਕਰ ਰਹੀਆਂ ਨੇ ਕਿ ਦੇਖੋ, ਅਸ਼ਲੀਲਤਾ ਸਾਡਾ ਸਮਾਜ ਜਿਹੜਾ ਸਨਾਤਨ ਧਰਮ ਹੈ, ਉਹ ਬਿਲਕੁਲ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕਰਦਾ। ਵੀ ਤੁਸੀਂ ਵੀ ਆਪਣੀਆਂ ਪੋਸਟਾਂ ਤੇ ਥੋੜ੍ਹਾ ਕੰਟਰੋਲ ਕਰੋ, ਉਹਨਾਂ ਨੂੰ ਸਹੀ ਤਰੀਕੇ ਦੇ ਨਾਲ ਪੋਸਟ ਕਰੋ, ਜਿਹਦੇ ਨਾਲ ਸਮਾਜ ਦੇ ਵਿੱਚ, ਸਾਡੇ ਬੱਚਿਆਂ ਦੇ ਵਿੱਚ ਕੋਈ ਗਲਤ ਮੈਸੇਜ ਨਾ ਜਾਵੇ। ਪਰ ਜੇ ਤੁਹਾਨੂੰ ਕੋਈ ਇਸ ਤਰੀਕੇ ਨਾਲ ਇਹਦੇ ਵਰਗਾ ਡਰਾਉਂਦਾ ਹੈ, ਤਾਂ ਤੁਹਾਡੀ ਮਦਦ ਦੇ ਲਈ ਸ਼ਿਵ ਸੈਨਾ ਬਾਲ ਠਾਕਰੇ ਸ਼ਿੰਦੇ ਹਮੇਸ਼ਾ ਖੜ੍ਹਾ ਹੈ। ਜਦੋਂ ਮਰਜ਼ੀ ਮੈਨੂੰ ਫੋਨ ਕਰ ਲਿਓ, ਪੰਜਾਬ ਦੇ ਹਰੇਕ ਸ਼ਹਿਰ ਦੇ ਵਿੱਚ ਤੁਹਾਡੀ ਮਦਦ ਉਸੇ ਟਾਈਮ ਅੱਧੇ ਘੰਟੇ ਦੇ ਵਿੱਚ ਵਿੱਚ ਕੀਤੀ ਜਾਊਗੀ ਕਹਿੰਦਾ, ਬਿਨਾਂ ਕਿਸੇ ਡਰ ਤੋਂ, ਬਿਨਾਂ ਕਿਸੇ ਭੈ ਤੋਂ। ਇਹਨਾਂ ਤੋਂ ਡਰਨ ਦੀ ਕੋਈ ਲੋੜ ਨਹੀਂ ਹੈਗੀ। ਇਹੋ ਜਿਹੇ ਗੁੰਡੇ ਸਮਾਜ ਨੂੰ ਸੇਧ ਨਹੀਂ ਦੇ ਸਕਦੇ। ਸਮਾਜ ਨੂੰ ਸਾਥ ਦੇਣ ਦੇ ਲਈ ਪਹਿਲਾਂ ਸੰਤ ਬਣਨਾ ਪੈਂਦਾ। ਇਹ ਕੋਈ ਸੰਤ ਨਹੀਂ ਹੈ, ਗੁੰਡੇ ਹੈ ਕਹਿੰਦਾ। ਭਾਈ, ਮੈਂ ਕਹਿਣਾ ਚਾਹੂੰਗਾ ਕਿ ਸਾਡੀ ਪੰਜਾਬ ਪੁਲਿਸ, ਡੀਜੀਪੀ ਸਾਹਿਬ ਪੰਜਾਬ, ਸਾਡੇ ਮੁੱਖ ਮੰਤਰੀ ਸਾਹਿਬ ਜਲਦੀ ਤੋਂ ਜਲਦੀ ਹਰ ਤਰ੍ਹਾਂ ਦਾ ਪ੍ਰਯਾਸ ਕਰਕੇ ਇਸ ਨੂੰ ਦੁਬਈ ਤੋਂ ਲਿਆ ਕੇ ਪੰਜਾਬ ਦੀ ਜੇਲ੍ਹ ਦੇ ਵਿੱਚ ਸੁੱਟ ਦੇਣ, ਤਾਂ ਜੋ ਦੁਬਾਰਾ ਕੋਈ ਇਸ ਤਰ੍ਹਾਂ ਦੀ ਕਰਤੂਤ ਕਰਨ ਦੀ ਜੁਰਤ ਨਾ ਕਰੇ।
ਸਿੰਗਲਾ ਜੀ, ਤੁਸੀਂ ਅੰਮ੍ਰਿਤਪਾਲ ਮਹਿਰੋ ਦਾ ਜਿਹੜਾ ਵਿਰੋਧ ਕਰ ਰਹੇ ਹੋ, ਤੁਹਾਡੇ ਹੀ ਹਿੰਦੂ ਨੇਤਾ ਕਈ ਜਿਹੜਾ ਹੈਗਾ ਉਹਦਾ ਪੱਖ ਲੈ ਰਹੇ ਨੇ ਕਿ ਹਾਂ, ਉਹਨੇ ਸਹੀ ਕੀਤਾ ਹੈ। ਇਸ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ?
ਨਹੀਂ, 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 ਉਹਨੇ ਇਹ ਨਹੀਂ ਕਿਹਾ, ਉਸ ਨੂੰ ਤੋੜ ਮਰੋੜ ਕੇ ਪੇਸ਼ ਕਰ ਰਹੇ ਹੋ ਤੁਸੀਂ ਲੋਕ।
ਅਸੀਂ ਨਹੀਂ ਕਰ ਰਹੇ ਹੈਗੇ, ਤੁਸੀਂ, ਅਸੀਂ ਨਹੀਂ ਕਰ ਰਹੇ, ਸਾਡੇ ਪ੍ਰੈਸ ਨਹੀਂ ਕਰ ਰਹੀ ਹੈਗੀ, ਪ੍ਰੈਸ ਨਹੀਂ ਕਰ ਰਹੀ, ਪ੍ਰੈਸ ਨੂੰ ਨਾ ਦੋਸ਼ ਦਿਓ। ਉਹ ਤੁਸੀਂ ਜਿਹੜੇ, ਨਹੀਂ, ਨਹੀਂ, ਹਿੰਦੂ ਨੇਤਾ ਜਿਹੜੇ ਹੈਗੇ ਨੇ, ਉਹੀ ਕਹਿ ਰਹੇ ਨੇ।
ਉਸ ਨੇ ਇਹ ਕਿਹਾ ਕਿ ਅੰਮ੍ਰਿਤਪਾਲ ਮਹਿਰੋਂ ਨੇ ਜੋ ਕੀਤਾ ਗਲਤ ਹੈ, ਪਰ ਜਦੋਂ ਪੱਤਰਕਾਰਾਂ ਨੇ ਉਹਨੂੰ ਪੁੱਛਿਆ ਵੀ ਕੁੜੀ ਨੇ ਸਹੀ ਕੀਤਾ ਸੀ, ਤਾਂ ਉਸਨੇ ਕਿਹਾ ਵੀ ਕੁੜੀ ਨੇ ਵੀ ਜੋ ਕੀਤਾ ਉਹ ਗਲਤ ਸੀ। ਇਹਦਾ ਮਤਲਬ ਇਹ ਨਹੀਂ ਹੈ ਕਿ ਉਸਨੇ ਅੰਮ੍ਰਿਤਪਾਲ ਮਹਿਰੋਂ ਦੀ ਮਦਦ ਕੀਤੀ ਹੈ ਜਾਂ ਉਹਦੇ ਹੱਕ ਦੇ ਵਿੱਚ ਖੜਾ ਹੋਇਆ ਹੈ। ਐਸਾ ਕੁਝ ਨਹੀਂ ਹੈ, ਉਹਨੂੰ ਸਮਝਣ ਦਾ ਤਰੀਕਾ ਗਲਤ ਹੈ। ਕੀ ਸਮਝੇ, ਉਹਨੇ ਦੋਨਾਂ ਨੂੰ ਗਲਤ ਕਿਹਾ ਵੀ ਕੁੜੀ ਜਿਹੜੀ ਅਸ਼ਲੀਲਤਾ ਪਰੋਸ ਰਹੀ ਸੀ ਉਹ ਵੀ ਗਲਤ ਸੀ, ਜੋ ਇਹਨੇ ਕੀਤਾ ਉਹ ਵੀ ਗਲਤ ਹੈ।
ਤਾਂ ਦੋਨੋਂ ਪਾਸੇ ਤੁਸੀਂ ਹੋ ਕਿ ਜਿਹੜੀ ਕੁੜੀ ਨੇ ਅਸ਼ਲੀਲਤਾ ਫੈਲਾ ਰਹੀ ਸੀ, ਉਹਨੇ ਉਹ ਗਲਤ ਹੈ ਕਿ ਕਰ ਰਹੀ?
ਵੀਡੀਓ ਦੀ ਅਸ਼ਲੀਲਤਾ ਵਾਲੀ ਨਹੀਂ ਦੇਖੀ, ਜਿਹੜੀਆਂ ਮੈਂ ਕੋਈ ਦੇਖੀਆਂ ਨੇ, ਉਸ 'ਚ ਮੈਨੂੰ ਕੋਈ ਐਸੀ ਗੱਲ ਨਹੀਂ ਲੱਗੀ ਵੀ ਜਿਹਦੇ ਨਾਲ ਅਸ਼ਲੀਲਤਾ ਸਮਾਜ ਦੇ ਵਿੱਚ ਫੈਲਦੀ ਹੋਵੇ। ਮੈਂ ਤੁਹਾਨੂੰ ਦੱਸ ਰਿਹਾ, ਸਰੇਆਮ ਬਲੂ ਫਿਲਮਾਂ ਪਈਆਂ ਨੇ, ਤੁਸੀਂ ਗੂਗਲ ਤੇ ਮਾੜਾ ਜਿਹਾ ਬੋਲੋ ਬਲੂ, 10,000 ਫਿਲਮ ਦੇਖ ਲਓ ਤੁਸੀਂ। ਕਿਤੇ ਚਲਦੀ ਚਲਦੀ ਆਪਾਂ ਘਰੇ ਬੈਠੇ ਕੋਈ ਧਾਰਾਵਾਹਿਕ ਦੇਖ ਰਹੇ ਹੁੰਦੇ ਆ, ਕੁਝ ਦੇਖ ਰਹੇ ਹੁੰਦੇ ਆ, ਵਿੱਚ ਸੈਕਸ ਦੀ ਐਡ ਆ ਜਾਂਦੀ ਹੈ। ਉਹ ਜਿਹੜੇ ਸ਼ਬਦ ਬੋਲਦੇ ਨੇ, ਮੈਂ ਬੋਲ ਹੀ ਨਹੀਂ ਸਕਦਾ, ਨਾ ਉਹ ਅਸੀਂ ਘਰ ਦੇ ਵਿੱਚ ਬਹਿ ਕੇ ਸੁਣ ਸਕਦੇ ਹਾਂ। ਨਾਲ ਦੀ ਨਾਲ ਸਾਨੂੰ ਆਵਾਜ਼ ਘਟਾਉਣੀ ਪੈਂਦੀ ਹੈ ਜਾਂ ਫੋਨ ਨੂੰ ਪੌਜ਼ ਕਰਨਾ ਪੈਂਦਾ। ਉਸ ਬੁਰਾਈ ਨੂੰ ਖਤਮ ਕਰੋ। ਇਹ ਤਾਂ ਐਕਟਿੰਗ ਹੈ, ਐਕਟਰ ਨੇ, ਕੀ ਸਮਝੇ? ਉਹ ਕੋਈ ਵੈਸ਼ਿਆ ਥੋੜਾ ਸੀਗੀ।
ਮਤਲਬ ਕਿ ਇਹ ਹਿੰਦੂ ਲੜਕੀ ਦੇ ਉੱਪਰ ਕਤਲ ਹੋਇਆ ਜਿਹੜਾ ਉਹਦੇ
ਇੱਕ ਮਿੰਟ, ਦਿੱਲੀ, ਬੰਬੇ ਕਲੱਬ ਖੁੱਲੇ ਹੋਏ ਨੇ, ਅੱਡੇ ਖੁੱਲੇ ਹੋਏ ਨੇ, ਲੀਗਲਾਈਜ਼, ਜਿਨ੍ਹਾਂ ਨੂੰ ਕਹਿੰਦਾ ਮਨਜ਼ੂਰੀ ਹੈ, ਕੀ ਸਮਝੇ? ਉਹ ਤਾਂ ਕਿਸੇ ਨੇ ਅੱਜ ਤੱਕ ਬੰਦ ਨਾ ਕਰਾਤੇ। ਕਹਿੰਦਾ ਸਰਕਾਰ ਤੋਂ ਮਨਜ਼ੂਰ, ਸੁਪਰੀਮ ਕੋਰਟ ਲਿਵਿੰਗ ਰਿਲੇਸ਼ਨ 'ਚ ਰਹਿਣ ਦੀ ਪਰਮਿਸ਼ਨ ਦਿੰਦਾ ਹੈ। ਜਿਹੜਾ ਜੜ ਹੈ, ਮੇਰੇ ਹਿਸਾਬ ਦੇ ਵਿੱਚ ਜੜ ਸੋਸ਼ਲ ਮੀਡੀਆ ਹੈ, ਉਸ ਦੇ ਉੱਪਰ ਬਲੂ ਫਿਲਮਾਂ, ਸੈਕਸ ਦੀ ਐਡ ਬੰਦ ਹੋਣੀ ਚਾਹੀਦੀ ਹੈ। ਇਹ ਕੁੜੀਆਂ ਜੇ ਆਪਣਾ ਕਹਿੰਦਾ ਕੋਈ ਡਾਇਲੌਗਬਾਜ਼ੀ ਕਰਕੇ ਪੇਟ ਪਾਲ ਰਹੀਆਂ ਨੇ, ਤਾਂ ਇਹਨਾਂ ਦਾ ਮਰਡਰ ਨਹੀਂ ਹੋਣਾ ਚਾਹੀਦਾ।
ਜਿਸ ਤਰ੍ਹਾਂ ਤੁਸੀਂ ਹਿੰਦੂ ਲੜਕੀ ਦੇ ਹੱਕ ਦੇ ਵਿੱਚ ਆਏ ਹੋ, ਹੋਰ ਵੀ ਲੜਕੀਆਂ ਨੂੰ, ਜਿਹੜੀ ਸਿੱਖ ਨੇ ਜਾਂ ਹੋਰ ਵੀ ਲੜਕੀਆਂ ਨੇ, ਉਹਨਾਂ ਨੂੰ ਵੀ ਧਮਕੀਆਂ ਆ ਰਹੀਆਂ, ਉਹਨਾਂ ਨਾਲ ਵੀ ਖੜੇ ਹੋ ਤੁਸੀਂ?
ਯਾਰ, ਮੇਰਾ ਹਿੰਦੂ ਸਿੱਖ ਨਾਲ ਕੋਈ ਮਤਲਬ ਨਹੀਂ ਆ, ਕੀ ਸਮਝੇ? ਕੁੜੀ ਕੋਈ ਵੀ ਹੋਵੇ, ਸ਼ਿਵ ਸੈਨਾ ਉਹਦੇ ਨਾਲ ਖੜੂਗੀ।
ਠੀਕ।
ਕਿਸੇ ਵੀ ਜਾਤ ਦੀ ਹੋਵੇ, ਕਿਸੇ ਵੀ ਧਰਮ ਦੀ ਹੋਵੇ, ਚਾਹੇ ਉਹ ਪ੍ਰੀਤੀ ਜੱਟੀ ਹੋਵੇ, ਚਾਹੇ ਦੀਪਿਕਾ ਲੂਥਰਾ ਹੋਵੇ, ਕੀ ਸਮਝੇ? ਕੋਈ ਵੀ ਹੋਵੇ, ਸ਼ਿਵ ਸੈਨਾ ਕਿਸੇ ਦੇ ਨਾਲ ਅਨਿਆਏ ਨਹੀਂ ਹੋਣ ਦਊਗੀ, ਕਿਸੇ ਦਾ ਕਤਲ ਨਹੀਂ ਹੋਣ ਦਊਗੀ।
ਬਿਲਕੁਲ ਠੀਕ।
प्रॉपर्टी बेचने और खरीदने के लिए संपर्क करें फेयर डील प्रॉपर्टीज।